ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜੰਟ ਰਣਥੇਹਾ ਤੇ ਅਸੀਂ ਅੱਜ ਪਹੁੰਚੇ ਹਾਂ ਤਲਵੰਡੀ ਸਾਬੋ ਦੇ ਮਿੰਨੀ ਚੱਠਾ ਪੈਲਸ ਦੇ ਵਿੱਚ, ਜਿੱਥੇ ਇੱਕ ਕਲਚਰ ਪ੍ਰੋਗਰਾਮ ਰੱਖਿਆ ਗਿਆ ਹੈਗਾ kavishar ਹਰਵੰਤ ਸਿੰਘ ਭੁੱਲਰ ਦੀ yaad ਦੇ ਵਿੱਚ ਕਵੀਸ਼ਰੀ ਦਾ ਸਮਾਗਮ ਰੱਖਿਆ ਹੋਇਆ ਹੈਗਾ। ਤੁਹਾਨੂੰ ਦਿਖਾਉਣੇ ਆ ਹਰਵੰਤ ਸਿੰਘ ਭੁੱਲਰ ਦੀ yaad ਦੇ ਵਿੱਚ ਰੱਖਿਆ ਹੋਇਆ ਪ੍ਰੋਗਰਾਮ, ਜਿਹਦੇ ਵਿੱਚ ਵੱਖ-ਵੱਖ ਜਥੇ ਇੱਥੇ ਪਹੁੰਚੇ ਹੈ। ਆਓ ਚੱਲਦੇ ਹਾਂ, ਤੁਹਾਨੂੰ ਦਿਖਾਉਣੇ ਆ, ਮਾਣਦੇ ਆ ਆਨੰਦ ਇਸ ਪ੍ਰੋਗਰਾਮ ਦਾ।
ਗੁਰੂ ਜੀ ਦੇ ਸ਼ਬਦ ਦਾਸ ਨੂੰ ਕੀ ਸਾਰੇ ਆਇਆ ਆਪ ਦੇ ਦੁਆਰ, ਦਿਓ ਸ਼ਬਦ ਭੰਡਾਰ ਜੈਸੇ ਭਾਈ ਗੁਰਦਾਸ ਅਖਵਾਵੇ ਵੇਦ ਵਿਆਸ ਮਹਾ ਕਵੀ ਕਾਲੀਦਾਸ, ਦਿੱਤਾ ਬੋਧ ਸੂਰਦਾਸ। ਦਾਸ ਨੂੰ ਵੀ ਅੱਜ ਦਿਓ ਕਵੀਸ਼ਰੀ ਦਾ ਚੱਜ, ਮੇਰੀ ਸਭਾ ਵਿੱਚ ਲੱਜ ਰਹਿ ਜੇ। ਤੇਰੇ ਦਰ ਆ ਕੇ ਘਾਟਾ ਰਹੇ ਕਿਸੇ ਚੀਜ਼ ਦਾ ਨਾ, ਸਭ ਦੀ ਤੂੰ ਪੂਰੀ ਕਰੇ ਨੀਡ ਮੇਰੇ। ਅੜ ਕੇ ਸਭਾ ਚ ਰੱਖ ਚਰਨਾਂ ਚ ਧਿਆਨ, ਤੇਰੇ ਕਵਿਤਾ ਦੀ ਫਿੱਟ ਕਰ ਲੀੜ ਮੇਰੇ। ਮੈਮਰੀ ਵਧਾ ਦੇ ਸਾਡੇ ਉਜਲੇ ਦਿਮਾਗ ਹੋਣ, ਪੜ੍ਹ ਸੁਣ ਗਿਆਨ ਹੋ ਜੇ। ਬੋਹੜ ਬਣ ਸੇਵਾ ਕਰੇ ਸਾਹਿਤ ਕਵੀਸ਼ਰੀ ਦੀ, ਰੇਵਤੀ ਜਮੇਰ ਬੀਜਾ ਸੀਡ ਮੇਰੇ। ਰੇਵਤੀ ਜਮੇਰ ਬੀਜਾ ਸੀਡ ਮੇਰੇ। ਰੇਵਤੀ ਜਮੇਰ ਬੀਜਾ ਸੀਡ ਮੇਰੇ ਦਾਤਿਆ। ਨਦੀ ਕਿਨਾਰੇ ਪ੍ਰੇਮ ਦੀ ਖਾਤਰ ਉਸ ਪ੍ਰੇਮੀ ਨੇ ਧੰਨੇ ਦੇ ਬਾਗ ਚਾਰੇ। ਸੰਮਣ ਮੂਸਣ ਦੇ ਘਰ ਪਹੁੰਚਿਆ ਬਣ ਕੇ ਪ੍ਰੇਮ ਪੁਜਾਰੀ। ਪੰਜਾਂ ਪਿਆਰਿਆਂ ਅੱਗੇ ਉਸਨੇ ਝੋਲੀ ਸੀ ਪਸਾਰੀ, ਸੰਗ ਤੇ ਝੋਲੀ ਸੀ ਪਸਾਰੀ। ਲੋ ਆਓ, ਸੁਣੋ ਪਿਆਰ ਨਾਲ, ਕਰ ਪਿਆਰ ਭਲਾ ਮੰਗੋ, ਨੇਕੀ ਖੱਟ, ਬਦਨਾਮੀ ਲੈ।
ਗੱਲ ਕਰੋ ਸਰਬੱਤ ਦੇ ਭਲੇ ਵਾਲੀ, ਆਪਸ ਵਿੱਚ ਲੜਾਉਂਦੇ ਹੋ ਕਿਉਂ ਲੋਕੋ? ਜੀਓ ਆਪ ਤੇ ਦੂਜਿਆਂ ਨੂੰ ਜਿਉਣ ਦਿਓ, ਫੂਸ ਅੱਗ ਤੇ ਪਾਉਂਦੇ ਹੋ ਕਿਉਂ ਲੋਕੋ? ਹਵਾ ਦੀ ਠਾਰਦੀ ਹਿਰਦਿਆਂ ਨੂੰ, ਨਫ਼ਰਤ ਵੈਰ ਫੈਲਾਉਂਦੇ ਹੋ ਕਿਉਂ ਲੋਕੋ? ਸ਼ਰਮਾ ਰੇਵਤੀ ਅਰਜ਼ ਗੁਜ਼ਾਰਦਾ ਹੈ, ਸੁੱਤੀ ਕਲਾ ਜਗਾਉਂਦੇ ਹੋ ਕਿਉਂ ਲੋਕੋ? ਸੁੱਤੀ ਜਗਾਉਂਦੇ ਹੋ ਕਿਉਂ ਲੋਕੋ?
ਓਏ ਗੁਰੂਆਂ ਅਵਤਾਰਾਂ ਨੇ ਸਭ ਨੂੰ ਸੱਚੀ ਗੱਲ ਸੁਣਾਈ, ਉਪਜਾ ਇੱਕ ਨੂਰ ਵਿੱਚੋਂ ਸਾਰਾ ਜਗਤ ਤਮਾਸ਼ਾ ਪਾਈ।
ਸਭ ਦੁਨੀਆ ਮਿੱਤਰਾਂ ਦੀ, ਇੱਥੇ ਭਲਾ ਬੁਰਾ ਕੋਈ ਹੈ ਨਾ। ਕਰ ਪਿਆਰ ਭਲਾ ਮੰਗ ਤੂੰ, ਨੇਕੀ ਖੱਟ ਬਦਨਾਮੀ ਲੈਣਾ।
ਓਏ ਕਾਦਰ ਵੀ ਕੁਦਰਤ ਦੇ ਸਾਂਝੇ ਪੌਣ ਪਾਣੀ ਤੇ ਧਰਤੀ, ਕਲਾਕਾਰ ਅਨੋਖੇ ਨੇ ਰੰਗ ਬਰੰਗੀ ਰਚਨਾ ਕਰਤੀ।
ਖੁਸ਼ੀਆਂ ਦੀ ਸਾਂਝ ਕਰੋ, ਦੁੱਖੜਾ ਇੱਕ ਦੂਜੇ ਦਾ ਸਹਿਣਾ। ਕਰ ਪਿਆਰ ਭਲਾ ਮੰਗ ਤੂੰ, ਨੇਕੀ ਖੱਟ ਬਦਨਾਮੀ ਲੈਣਾ।
ਓਏ ਤੇਰਾ ਤੇ ਮੇਰਾ ਕੀ, ਕਾਹਦੀ ਤੂੰ ਤੂੰ ਮੈਂ ਮੈਂ ਕਰਦਾ, ਤੇਰਾ ਤੇ ਮੇਰਾ ਕੀ, ਕਾਹਦੀ ਤੂੰ ਤੂੰ ਮੈਂ ਮੈਂ ਕਰਦਾ, ਨਾ ਡਰਨ ਡਰਾਉਣ ਚੰਗਾ, ਕਿਸੇ ਨੂੰ ਮਾਰੇ ਕਿਸੇ ਤੋਂ ਡਰਦਾ।
ਹੱਥ ਗਿਆਨ ਖੜਗ ਲੈ ਕੇ ਸੂਰਮਾ ਮੰਨੇ ਕਿਸੇ ਦਾ ਭੈ ਨਾ। ਕਰ ਪਿਆਰ ਭਲਾ ਮੰਗ ਤੂੰ, ਨੇਕੀ ਖੱਟ ਬਦਨਾਮੀ ਲੈਣਾ।
ਸਭ ਰੱਬ ਦੇ ਬੰਦੇ ਐ, ਕਿਸੇ ਨੂੰ ਬੋਲ ਬੋਲ ਨਾ ਮੰਦਾ, ਸੱਚ ਕਿਹਾ ਸਿਆਣਿਆਂ ਨੇ, ਬੰਦੇ ਦੀ ਦਾਰੂ ਹੈ ਬੰਦਾ।
ਕਹੋ ਜਾਤ ਕੌਮ ਕੋਈ, ਖੂਨ ਤਾਂ ਲਾਲ ਪਵੇਗਾ ਕਹਿਣਾ। ਕਰ ਪਿਆਰ ਭਲਾ ਮੰਗ ਤੂੰ, ਨੇਕੀ ਖੱਟ ਬਦਨਾਮੀ ਲੈਣਾ।
ਓਏ ਛੱਡ ਨਫ਼ਰਤ ਬਣ ਬੰਦਾ, ਵਸਦਾ ਮੁਲਕ ਮਾਹੀ ਦਾ ਦਿਸੇ, ਤੂੰ ਤੇ ਮੈਂ ਇੱਕੋ ਆਂ, ਹੱਸਦੇ ਬੁੱਲੇ ਸ਼ਾਹ ਦੇ ਕਿੱਸੇ।
ਦਿਲ ਧਾਰ ਹਲੀਮੀ ਨੂੰ, ਹਮੀ ਨੂੰ ਤਿਆਗ ਛੱਡ ਦੇ ਖਹਿਣਾ। ਕਰ ਪਿਆਰ ਭਲਾ ਮੰਗ ਤੂੰ, ਨੇਕੀ ਖੱਟ ਬਦਨਾਮੀ ਲੈਣਾ।
ਓਏ ਪਾਣੀ ਵਰਤਾਉਂਦੇ ਨੂੰ ਸਾਰੇ ਗੋਬਿੰਦ ਨਜ਼ਰੀ ਆਇਆ, ਪਾਣੀ ਵਰਤਾਉਂਦੇ ਨੂੰ ਸਾਰੇ ਗੋਬਿੰਦ ਨਜ਼ਰੀ ਆਇਆ। ਉਸ ਭਾਈ ਕਨ੍ਹਈਏ ਨੇ ਕਿੱਡਾ ਉੱਚਾ ਰੁਤਬਾ ਪਾਇਆ।
ਨਾ ਡਰ ਜੁਰਮਾਨੇ ਤੋਂ, ਸੱਚ ਨੇ ਜਿੱਤਣਾ ਝੂਠ ਨੇ ਢਹਿਣਾ। ਕਰ ਪਿਆਰ ਭਲਾ ਮੰਗ ਤੂੰ, ਨੇਕੀ ਖੱਟ ਬਦਨਾਮੀ ਲੈਣਾ।
ਓਏ ਭਰਮਾਂ ਦੇ ਬਸ ਹੋ ਕੇ ਸਮਝਿਆ ਵੱਖ ਗਊ ਤੇ ਸੂਰ ਐ, ਗਾਂ ਸੂਰ ਨਹੀਂ ਲੜਦੇ, ਤੂੰ ਕਿਉਂ ਲੜਨ ਲਈ ਮਜਬੂਰ ਐ।
ਇੱਕੋ ਰੱਬ ਦੱਸਦੇ ਐ ਗੁਰੂ ਗ੍ਰੰਥ ਕੁਰਾਨ ਰਮਾਇਣਾ। ਇੱਕੋ ਰੱਬ ਦੱਸਦੇ ਐ ਗੁਰੂ ਗ੍ਰੰਥ ਕੁਰਾਨ ਰਮਾਇਣਾ। ਕਰ ਪਿਆਰ ਭਲਾ ਮੰਗ ਤੂੰ, ਨੇਕੀ ਖੱਟ ਬਦਨਾਮੀ ਲੈਣਾ।
ਓਏ ਜੇ ਰੋਗ ਮੁਕਤ ਹੋਣਾ, ਦਿਲ ਚੋਂ ਬੁਰੀ ਭਾਵਨਾ ਕੱਢ ਦੇ। ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਵਿਚਕਾਰ ਸਰਦਾਰ ਹਰਵੰਤ ਸਿੰਘ ਜੀ ਭੁੱਲਰ ਬੈਠੋ, ਇੱਧਰ ਬੈਠੋ ਜਿੱਥੇ ਹਵਾ ਆਉਂਦੀ ਹੈ। ਸਾਡੇ ਤੋਂ ਸਾਡੇ ਵਿਛੜੇ ਹੋਏ ਸਾਥੀ ਹਰਵੰਤ ਸਿੰਘ ਜੀ ਭੁੱਲਰ, ਉਹਨਾਂ ਦਾ ਪਰਿਵਾਰ, ਸਾਡੇ ਮਾਤਾ ਜੀ ਸਤਿਕਾਰਯੋਗ ਮਾਤਾ ਜਗੀਰ ਕੌਰ ਜੀ, ਦੋਨੇ ਉਹਨਾਂ ਦੇ ਬੇਟੇ ਸੁਰਿੰਦਰ ਸਿੰਘ ਜੀ ਭੁੱਲਰ, ਜਸਵੀਰ ਸਿੰਘ ਜੀ ਭੁੱਲਰ, ਦੋਨੇ ਧੀਆਂ। ਪਿਆਰ ਕਰਦਾ ਹੁੰਦਾ, ਬਾਹਲਾ ਮੋਹ ਕਰਦਾ ਹੁੰਦਾ ਭੁੱਲਰ ਸਾਹਿਬ। ਰਾਮੇ ਤੋਂ ਬੀਬੀ ਬੇਅੰਤ ਕੌਰ ਤੇ ਇਧਰੋਂ ਨਥੇਹੇ ਤੋਂ ਬੀਬੀ ਕੁਲਵਿੰਦਰ ਕੌਰ। ਕੁਲਵਿੰਦਰ ਘੱਟ ਕਹਿੰਦਾ ਸੀ, ਕੁਲਵਿੰਦਰ ਕਾਗਜ਼ਾਂ 'ਚ ਨਾ ਮੂਰਤੀ ਕਹਿੰਦਾ ਹੁੰਦਾ।
ਬੜੇ ਨਿੱਘੇ ਸੁਭਾਅ ਵਾਲੇ ਸਰਦਾਰ ਹਰਵੰਤ ਸਿੰਘ ਜੀ ਭੁੱਲਰ ਸਾਹਿਬ ਦੀ ਯਾਦ ਵਿੱਚ ਜੁੜ ਬੈਠੇ ਉਹਨਾਂ ਦੇ ਜੀਵਨ ਸਾਥੀ ਸਾਡੇ ਸਤਿਕਾਰਯੋਗ ਮਾਤਾ ਜੀ, ਮਾਤਾ ਜਗੀਰ, ਉਹਨਾਂ ਦੇ ਬੇਟੇ ਸਰਦਾਰ ਸੁਰਿੰਦਰ ਸਿੰਘ ਜੀ, ਸਰਦਾਰ ਜਸਵੀਰ ਸਿੰਘ ਜੀ, ਉਹਨਾਂ ਦੀਆਂ ਪਿਆਰੀਆਂ ਬੇਟੀਆਂ। ਭੁੱਲਰ ਸਾਹਿਬ ਤਾਂ ਸਾਰੀ ਦੁਨੀਆ ਦੀਆਂ ਬੇਟੀਆਂ ਬਾਰੇ ਹੀ ਕਹਿੰਦੇ ਹੁੰਦੇ, ਬੇਬੇ ਬਾਪੂ ਕਹਿੰਦੀਆਂ ਨੇ ਸੁਬਾਹ ਉੱਠ ਕੇ ਪਿਆਰੀਆਂ ਪੁੱਤਾਂ ਤੋਂ ਕੁੜੀਆਂ। ਉਹਨਾਂ ਦੀ ਯਾਦ ਵਿੱਚ ਜੁੜ ਬੈਠੇ ਸਾਰੇ ਸਤਿਕਾਰਯੋਗ ਭੈਣੋ ਭਰਾਵੋ, ਪਿਆਰ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀਆਂ ਸਤਿਕਾਰਯੋਗ ਭੈਣਾਂ, ਮਾਵਾਂ, ਅਸੀਂ ਵੀ ਭਾਵੁਕ ਹੋ ਰਹੇ ਹਾਂ। ਭਾਵੁਕ ਹੋ ਜਾਣਾ ਇਸ ਮੌਕੇ ਤੇ ਕੁਦਰਤੀ ਹੈ, ਪਰ ਮੈਂ ਇੱਕ ਬੇਨਤੀ ਕਰਾਂ ਤੁਹਾਡੇ ਚਰਨਾਂ ਵਿੱਚ, ਭੁੱਲਰ ਸਾਹਿਬ ਸਦਾ ਹੀ ਜਿਉਂਦੇ ਹੈ, ਭੁੱਲਰ ਸਾਹਿਬ ਕਿਤੇ ਨਹੀਂ ਗਏ। ਭੁੱਲਰ ਸਾਹਿਬ ਦੀਆਂ ਲਿਖਤਾਂ ਉਹਨਾਂ ਨੂੰ ਵਰ੍ਹਿਆਂ ਤੱਕ, ਸਦੀਆਂ ਤੱਕ ਜਿਉਂਦਾ ਰੱਖਣਗੀਆਂ।
ਇਹ ਉਹਨਾਂ ਦੀ ਮਹਾਨ ਕਮਾਈ ਹੈ। ਮੈਂ ਇਕੱਲਾ ਨਹੀਂ ਇਹ ਗੱਲ ਕਹਿੰਦਾ, ਵੱਡੇ ਵੱਡੇ ਵਿਦਵਾਨ ਉਹਨਾਂ ਦੀਆਂ ਰਚਨਾਵਾਂ ਸੁਣ ਕੇ ਹੈਰਾਨ ਹੋ ਜਾਂਦੇ ਸੀ ਵੀ ਕਮਾਲ ਹੈ, ਕਿੱਥੋਂ ਇਹਨਾਂ ਨੂੰ ਇਹ ਸ਼ਬਦ। ਉਹ ਬੜੇ ਪਿਆਰ ਨਾਲ ਕਹਿੰਦੇ, ਇਹ ਭੁੱਲਰ ਦੀ ਕਲਮ ਕਹਿੰਦੀ ਹੈ। ਮੈਂ ਕਦੇ ਕਦੇ ਕਹਿੰਦਾ, ਭੁੱਲਰ ਸਾਹਿਬ ਬੜਾ ਸੋਹਣਾ ਲਿਖਦੇ ਹੋ। ਉਹ ਕਹਿੰਦੇ ਦਸਵੇਂ ਪਾਤਸ਼ਾਹ ਦੀ, ਗੁਰੂ ਕਲਗੀਆਂ ਵਾਲੇ ਦੀ ਕਿਰਪਾ ਹੈ।
ਵਾਹਿਗੁਰੂ।
ਰੋਜ਼ ਉਹ ਗੁਰੂ ਘਰ ਜਾਂਦੇ, ਮੈਨੂੰ ਕਹਿੰਦੇ ਖੁਦ ਮਾਲਕ ਬੈਠਾ ਇੱਥੇ, ਖੁਦ ਇਹ ਮਾਲਕ ਦਾ ਤਖਤ ਹੈ, ਇੱਥੇ ਹੁਣ ਵੀ ਹਾਜ਼ਰ ਨਾਜ਼ਰ ਹੈ, ਬਿਰਾਜਮਾਨ ਹੈ।
ਵਾਹਿਗੁਰੂ। ਹੂੰ।
ਉਹਨਾਂ ਦੀਆਂ ਇਹ ਪ੍ਰੇਰਨਾਦਾਇਕ ਗੱਲਾਂ, ਉਹਨਾਂ ਦੀਆਂ ਲਿਖਤਾਂ ਉਹਨਾਂ ਨੂੰ ਸਦਾ ਜਿਉਂਦੀਆਂ ਰੱਖਣਗੀਆਂ, ਜਿਉਂਦਾ ਰੱਖਣਗੀਆਂ। ਸਾਡੇ ਬਹੁਤ ਹੀ ਸਤਿਕਾਰ ਦੇ ਪਾਤਰ ਸਰਦਾਰ ਸੁਖਦੇਵ ਸਿੰਘ ਜੀ ਚੱਠਾ ਸਾਡੇ ਵਿੱਚ ਬਿਰਾਜਮਾਨ ਹੈ। ਭੁੱਲਰ ਸਾਹਿਬ ਕਹਿੰਦੇ ਹੁੰਦੇ ਵੀ ਮੈਂ ਤੇ ਸੁਖਦੇਵ ਸਿੰਘ ਚੱਠਾ ਅਸੀਂ ਛੋਟੇ ਹੁੰਦੇ ਵੀ ਉਦੋਂ ਰਿਵਾਜ ਹੁੰਦਾ ਜੰਨ ਬੰਨ੍ਹਣੀ, ਜੰਨ ਛਡਾਉਣੀ, ਤੇ ਅਸੀਂ ਕਹਿੰਦੇ ਦੋਨੇ ਗਾਉਂਦੇ। ਜਸਵੀਰ ਸਿੰਘ ਪਹੁੰਚੇ, ਉਹਨਾਂ ਦੇ ਪੁੱਤਰ, ਉਹਨਾਂ ਦੀਆਂ ਨੂੰਹਾਂ, ਉਹਨਾਂ ਦਾ ਪਰਿਵਾਰ, ਬਹੁਤ ਹੀ ਸਤਿਕਾਰ ਦੇ ਪਾਤਰ ਸੱਜਣ ਇੱਥੇ ਪਹੁੰਚੇ ਹੈ। ਆ ਜਿਵੇਂ ਹੁਣ ਥੋੜਾ ਚਿਰ ਪਹਿਲਾਂ ਇੱਥੇ ਬਲਦੇਵ ਸਿੰਘ ਬੇਪਰਵਾਹ ਬੋਲ ਰਹੇ ਸੀ ਤੇ ਮੈਂ ਸ਼ੇਖਰ ਨਾਲ ਗੱਲ ਕਰ ਰਿਹਾ ਸੀ ਵੀ ਬੰਦਾ ਅਨਪੜ੍ਹ ਜਮਾਂ, ਕੋਈ ਪੈਨ ਕਾਪੀ ਨਹੀਂ, ਕੋਈ ਕੁਛ ਨਹੀਂ, ਤੇ ਫਿਰ ਵੀ ਕਿੰਨਾ ਸੋਹਣਾ ਉਹ ਬੋਲ ਰਿਹਾ ਸੀ। ਤੇ ਭੁੱਲਰ ਸਾਹਿਬ ਤੇ ਵੀ ਇਹ ਅਪਾਰ ਕਿਰਪਾ ਸੀ। ਮੈਂ ਇੱਕ ਦਿਨ ਹੈਰਾਨ ਹੋਇਆ ਵੀ ਭੁੱਲਰ ਸਾਹਿਬ ਅਸੀਂ ਬਹੁਤ ਮਿਹਨਤ ਕਰਕੇ ਵੀ ਤੁਹਾਡੇ ਵਰਗਾ ਨਹੀਂ ਲਿਖ ਸਕਦੇ। ਉਹ ਮੈਨੂੰ ਸਾਨੂੰ ਦੱਸ ਤਾਂ ਦਿਓ ਵੀ ਤੁਸੀਂ ਇਹ ਕਿਵੇਂ ਲਿਖ ਲੈਂਦੇ ਹੋ। ਭੁੱਲਰ ਸਾਹਿਬ ਕਹਿੰਦੇ ਮੈਂ ਊਂ ਤਾਂ ਹਲਵਾ ਹੈ, ਪਰ ਮੈਂ ਨਾ ਝੁੰਬੀ 'ਚ ਬੈਠਾ ਕਿੱਸੇ ਪੜ੍ਹਦਾ ਹੁੰਦਾ, ਦੌਲਤ ਰਾਮ ਦੇ, ਪੰਡਿਤ ਪੂਰਨ ਚੰਦ ਜੀ ਦੇ, ਬਾਬੂ ਰਜਬਲੀ ਦੇ, ਪੁਰਾਤਨ ਜਿਹੜੇ kavishar ਸਾਡੇ ਸੀ ਉਹਨਾਂ ਦੇ ਮੈਂ ਕਿੱਸੇ ਪੜ੍ਹਦਾ। ਆਵਾਜ਼ ਉਹਨਾਂ ਦੀ ਸੁਰੀਲੀ ਸੀ ਤੇ ਗੰਗਾ ਸਿੰਘ ਜੀ ਗਵਾਂਢੀ ਖੇਤਾਂ ਵਾਲੇ ਵੀ ਆ ਜਾਂਦੇ ਸੁਣਦੇ। ਰਾਤ ਤੱਕ ਕਹਿੰਦਾ ਮੈਂ ਉਹਨਾਂ ਕਿੱਸਿਆਂ ਨੂੰ ਪੜ੍ਹਦਾ। ਤੇ ਕਈ ਨਾ ਕਿੱਸਾ ਪੜ੍ਹਦੇ ਆ ਤੇ ਛੱਡ ਜਾਂਦੇ ਆ ਸੁਖਰਾਜ, ਉਹਨਾਂ ਦੇ ਕੰਠ ਸੀ।
ਕਿੱਡੇ ਮਹਾਨ ਸ਼ਾਇਰ ਹੋਏ ਨੇ ਵਾਰਿਸ ਸ਼ਾਹ, ਉਹਨਾਂ ਦੀ ਹੀਰ ਦੇ ਵਿੱਚੋਂ ਜੇ ਕਿਤੇ ਉਹ ਬੋਲਣ ਲੱਗ ਜਾਂਦੇ, ਸਾਰੀ ਬੈਤ ਸਿਰੇ ਤੱਕ ਬੋਲ ਦਿੰਦੇ ਸੀ। ਤੇ ਸੁਖਮਨੀ ਸਾਹਿਬ ਜਿਹੜੀ ਕੋਈ ਚੌਪਾਈ, ਜਿਹੜੀ ਕੋਈ ਅਸ਼ਟਪਦੀ ਸ਼ੁਰੂ ਕਰ ਲੈਂਦੇ, ਸਿਰੇ ਤੱਕ ਸੁਣਾ ਦਿੰਦੇ ਸੀ। ਉਹਨਾਂ ਦਾ ਐਸਾ ਦਿਮਾਗ ਸੀ, ਉਹ ਕੰਠਸਥ ਕਰ ਲੈਂਦੇ ਸੀ। ਕਹਿੰਦੇ ਮੈਨੂੰ ਉੱਥੋਂ ਪ੍ਰੇਰਨਾ ਮਿਲੀ ਹੈ, ਉੱਥੋਂ ਹੀ ਸ਼ਬਦ ਆਏ ਨੇ ਸਾਰੇ। ਤੇ ਫਿਰ ਕਹਿੰਦੇ ਸੋਨੇ ਤੇ ਸੁਹਾਗਾ ਹੋ ਗਿਆ ਜਦੋਂ ਤੁਸੀਂ ਮੈਨੂੰ ਸਭਾ ਦੇ ਵਿੱਚ ਲਿਆਏ। ਤੇ ਫੇਰ ਤਾਂ ਮੇਰੀ ਜਿਹੜੀ ਖੜੋਤ ਆਈ ਵੀ ਸੀ, ਉਹ ਫੇਰ ਸ਼ੁਰੂ ਹੋ ਗਈ। ਮੈਂ ਜ਼ਿਆਦਾ ਹੀ ਆਪਦੀ ਗੱਲ ਨੂੰ ਵਿਸਥਾਰ ਨਾ ਦੇਵਾਂ। ਸਿਰ ਝੁਕਦਾ ਜਦੋਂ ਭੁੱਲਰ ਸਾਹਿਬ ਆ ਫਰਲੇ ਵਾਲੀ ਪੱਗ ਬੰਨ੍ਹ ਕੇ, ਚਾਦਰਾ ਛੱਡ ਕੇ, ਨੋਕਾਂ ਵਾਲੀ ਜੁੱਤੀ ਪਾ ਕੇ, ਕਾਠਾ ਪਾ ਕੇ ਸਾਡੀ ਅਗਵਾਈ ਕਰਦੇ ਹੋਏ ਸੱਭਿਆਚਾਰਕ ਮੇਲਿਆਂ ਤੇ ਜਾਂਦੇ ਸੀ, ਤੇ ਬਾਬਾ ਦਰਸ਼ਨ ਸਿੰਘ ਆਪਣੀ ਵੀ ਨਾਲ ਸ਼ਾਨ ਬਣ ਜਾਂਦੀ ਸੀ। ਬਣਾਉਂਦਾ ਉਹ ਸੀ ਤੇ ਅਸੀਂ ਤਾਂ ਉਹਦੀ ਟੀਮ ਦੇ ਵਿੱਚ ਸੀ। ਨਮਸਕਾਰ ਕਰਦੇ ਹਾਂ। ਕੋਈ ਸੋਚ ਵੀ ਨਹੀਂ ਸਕਦਾ ਸੀ, ਭੁੱਲਰ ਸਾਹਿਬ ਖੁਦ ਨਹੀਂ ਸੋਚ ਸਕਦੇ ਸੀ, ਅਸੀਂ ਵੀ ਨਹੀਂ ਕਦੇ ਸੋਚਿਆ ਸੀ ਵੀ ਭੁੱਲਰ ਸਾਹਿਬ ਐਂ ਚਲੇ ਜਾਣਗੇ, ਕਿਉਂਕਿ ਅਸੀਂ ਭਾਵੇਂ ਉਹਨਾਂ ਤੋਂ 20 ਸਾਲ ਛੋਟੇ, ਪਰ ਸਾਡੇ ਨਾਲੋਂ ਜਵਾਨ ਸੀਗੇ ਉਹ ਹਰ ਤਰ੍ਹਾਂ ਬੋਲਣ ਦੇ ਵਿੱਚ ਵੀ। ਤੇ ਬਰਕਤ ਇੰਨੀ ਸੀ, ਆਹ ਪ੍ਰੋਗਰਾਮ ਜਿਹੜੇ ਅਸੀਂ ਕਰਾਉਂਦੇ, ਸਾਨੂੰ ਕੋਈ ਫਿਕਰ ਨਹੀਂ ਹੁੰਦਾ ਸੀ। ਭੁੱਲਰ ਸਾਹਿਬ ਆਪੇ ਹੀ ਸਾਰਾ ਸੈੱਟ ਕਰ ਲੈਂਦੇ ਸੀ ਤੇ ਸਾਨੂੰ ਤਾਂ ਕਹਿੰਦੇ ਸੀ ਆ ਜਾਓ, ਸਪੀਕਰ ਵਾਲਾ ਵੀ ਹੋ ਗਿਆ ਕੰਮ, ਦੂਜਾ ਵੀ ਹੋ ਗਿਆ, ਸਾਰੇ ਕੰਮ ਕਰਕੇ ਤੇ ਫਿਰ ਸੁਖਮੰਦਰ ਭਾਗੀ ਬਾਂਦਰ ਨੂੰ ਨਾਲ ਲਾ ਲੈਂਦੇ ਸੀ। ਤੇ ਇੰਨੀਆਂ ਪਿਆਰੀਆਂ ਰਚਨਾਵਾਂ। ਭੁੱਲਰ ਸਾਹਿਬ ਬਾਰੇ ਜੇ ਬੋਲੀ ਜਾਵਾਂ ਤਾਂ ਮੈਂ ਬੋਲੀ ਹੀ ਜਾਵਾਂ, ਇੰਨੀਆਂ ਅਥਾਹ ਗੱਲਾਂ ਉਹਨਾਂ ਦੀਆਂ ਯਾਦਾਂ ਦੀਆਂ। ਪਰ ਮੈਂ ਆਪਦੇ ਸ਼ਬਦਾਂ ਨੂੰ ਸੰਕੋਚਦਾ। ਇੱਥੇ ਪਹੁੰਚੇ ਭੁੱਲਰ ਸਾਹਿਬ ਦੇ ਪਰਿਵਾਰ ਤੇ ਉਹਨਾਂ ਦੇ ਰਿਸ਼ਤੇਦਾਰ ਤੇ ਬਹੁਤ ਹੀ ਸਤਿਕਾਰਯੋਗ ਸਾਹਿਤਕਾਰ ਸੱਜਣ, ਸਾਰਿਆਂ ਨੂੰ ਜੀਓ ਆਇਆਂ ਆਖਦਾ। ਆਪਾਂ ਇੱਕ ਚੰਗੇ ਕਾਰਜ ਵਾਸਤੇ ਇੱਕ ਮਹਾਨ ਕਵੀ ਦੀ yaad ਵਿੱਚ ਇਕੱਠੇ ਹੋਏ ਹਾਂ। ਇੰਨਾ ਕੁਝ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।